ਜੰਮੂ ਏਰੀਏ ਦੇ ਵੀ ਹੈ ਤਾਂ ਨਲਕੇ ਵਰਗਾ ਨਲਕਾ ਹੀ, ਤੇ ਡੰਡੀ ਦੇਖੋ, ਨਿੱਕੀ ਜੀ ਡੰਡੀ ਹੈਗੀ ਹਨਾ। ਇਹ ਆਪਣੇ ਤਾਂ ਹੁਣ ਤਾਂ ਪੰਜਾਬ 'ਚ ਤਾਂ ਬਹੁਤ ਘੱਟ ਨਲਕੇ ਰਹਿ ਗਏ, ਮੋਟਰਾਂ ਮਾਟਰਾਂ ਲੱਗ ਗਈਆਂ ਨਾ, ਟੂਟੀ ਵਾਟਰ ਬਾਕਸ ਦਾ ਪਾਣੀ ਆਉਂਦਾ। ਇਹ ਬਾਈ ਸਿੱਧੇ ਉਹ ਮਗਰ ਡੱਗੀ ਦੇਖਦੇ ਹੋ ਨਾ, ਪੈਪ ਆਉਂਦੀ ਆ, ਉਹਦੇ ਨਾਲ ਅਟੈਚ ਕੀਤੇ ਹੋਏ ਆ। ਉਹ ਡੱਗੀ 'ਚ ਸਰਕਾਰੀ ਪਾਣੀ ਆਉਂਦਾਗਾ।
ਸਾਡੇ ਕੋਲ ਸਮਾਨ ਸੱਲਾ ਹੈਗਾਗਾ, ਆਹ ਦੇਖੋ ਨੂਣ ਮਿਰਚਾਂ, ਠੀਕ ਆ, ਟਿਫਨ ਟੂਫਨ ਤੇ ਨਾਲ ਕਿਤਾਬ ਵੀ ਹੈ, ਇਹ ਪੜ੍ਹਦਾ ਹੁੰਦਾ ਮੈਂ। ਤੇ ਆਹ ਸਾਡੇ ਗੈਸ ਆ ਗਏ। ਆਹ ਤੁਸੀਂ ਬੱਸਾਂ ਦੇਖੋ ਬਾਈ ਜੰਮੂ ਦੀਆਂ, ਪਿੱਦੀਆਂ ਪਿੱਦੀਆਂ ਜੀਆਂ ਬਾਹਲੀਆਂ ਘੈਂਟ ਆ ਗਈਆਂ। ਇਹ ਫੜਾਈ ਹੋਣਾ ਕਿਤੇ ਪਹਾੜਾਂ 'ਚ, ਆਏ ਹਾਏ ਹਾਏ ਹਾਏ, ਭੁੱਕੀ ਦੇ ਦੋ ਤਿੰਨ ਕਾਰਡ ਖਾਦੇ ਹੋਣ ਤੇ ਸੰਦੀਪ ਆ ਬੱਸ ਫੜਾਈ ਹੋਵੇ ਪਹਾੜਾਂ 'ਚ। ਹੈਂ? ਇੱਕ ਟਾਇਰ ਤੇ ਹੀ ਜਾਊਗੀ ਇਹ ਘੁੱਕਦੀ, ਦੇਖੀ ਜਾਈਂ ਤੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਸਾਈਕਲ ਟੂਰ ਦਾ ਹੈਗਾ ਜੀ ਸੱਤਵਾਂ ਦਿਨ ਤੇ ਆਪਾਂ ਇਸ ਟਾਈਮ ਖੜੇ ਆਂ ਜੀ ਰਾਜਬਾਗ, ਜੰਮੂ ਨੂੰ ਜਾਂਦੇ ਹੋਏ ਰੋਡ ਤੇ ਨਾ, ਪਿੰਡ ਆ, ਪਤਾ ਨਹੀਂ ਇਹ ਸ਼ਹਿਰ ਹੈਗਾ, ਰਾਜਬਾਗ ਨਾਮ ਤੇ ਹੈਗਾ। ਤੇ ਹੁਣ ਅਸੀਂ ਇੱਥੋਂ ਤੁਰਨ ਲੱਗੇ ਆ, ਅੱਗੇ ਦਾ ਸਫ਼ਰ ਜਾਰੀ ਕਰਦੇ ਆ। ਸਾਈਕਲ ਆਪਣੇ ਤਿਆਰ ਆ, ਰੈਡੀ ਹੈਗੇ। ਰਾਤ ਥੋੜਾ ਜਿਹਾ ਮੀਂਹ ਆਇਆ ਸੀ, ਇਸ ਕਰਕੇ ਆਪਾਂ ਗੁਰੂ ਘਰ 'ਚ ਰੁਕੇ ਸੀਗੇ ਤੇ ਸਾਈਕਲ ਥੋੜੇ ਜਿਹੇ ਇੱਥੇ ਗਾਂਹ ਲਾਤੇ ਸੀਗੇ ਰਾਤ। ਜਿਵੇਂ ਹਨਾ ਬਾਈ ਆਪਾਂ ਇਸ ਗੁਰੂ ਘਰ 'ਚ ਰੁਕੇ ਹਨਾ, ਤੇ ਮੈਂ ਤੁਹਾਨੂੰ ਦੱਸਾਂ ਵੀ ਇੱਕ ਅਸੀਂ ਪਹਿਲਾਂ ਵੀ ਇਦਾਂ ਦਾ ਸੀਨ ਦੇਖਿਆਗਾ ਤੇ ਰਾਤ ਵੀ ਗੁਰੂ ਘਰ ਬੜਾ ਸੋਹਣਾ ਹਨਾ, ਵਾਹਵਾ ਜਗ੍ਹਾ ਵੀ ਵਾਹਵਾ ਕਾਫੀ ਹੈਗੀ। ਤੇ ਵੀ ਇੱਥੇ ਜਿਹੜੇ ਬਾਬੇ ਆਉਂਦੇ ਹੈਗੇ ਹਨਾ, ਸੁਬਾਹ ਸ਼ਾਮ ਪਾਠ ਕਰਨ ਆਉਂਦੇ ਆ ਤੇ ਲੋਕ ਆਉਂਦੇ ਆ ਮੱਥਾ ਮੁੱਥਾ ਟੇਕਣ, ਸੁਬਾਹ ਆਉਂਦੇ ਆ, ਸਵੇਰੇ ਆਉਂਦੇ ਆ ਬਸ। ਇਸ ਤੋਂ ਇਲਾਵਾ ਬਾਈ ਵੀ ਦਰਬਾਰ ਸਾਹਿਬ ਬੰਦ ਹੈਗਾ, ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਕੋਈ ਵੀ ਐਦਾਂ ਨਹੀਂ ਹੈਗਾ ਵੀ ਕੋਈ ਪਰਮਾਨੈਂਟ ਪੱਕਾ ਕੋਈ ਇੱਥੇ ਸੇਵਾਦਾਰ ਹੈ, ਪਾਠੀ ਸਿੰਘ ਆ ਹਨਾ। ਜਿਵੇਂ ਆਪਣੇ ਪੰਜਾਬ 'ਚ ਗੁਰੂ ਘਰ ਵੀ ਜਮਾਂ ਸੁੰਨਾ ਨਹੀਂ ਛੱਡਦੇ ਹਨਾ, ਉਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਜਮਾਂ ਬਿਲਕੁਲ ਕੋਈ ਨਹੀਂ। ਅਸੀਂ ਰਾਤ ਇੱਥੇ, ਤੁਸੀਂ ਮੰਨੋਗੇ ਵੀ ਅਸੀਂ ਇਹ ਤਿੰਨੇ ਜਾਣੇ, ਮੈਂ, ਸੰਦੀਪ ਤੇ ਹਰਪਾਲ, ਥੱਲੇ ਲੰਗਰ ਹਾਲ 'ਚ ਪਏ ਸੀ। ਬਾਬਾ ਜੀ ਸਾਨੂੰ ਆਧਾਰ ਕਾਰਡ ਲੈ ਕੇ ਸਾਡੇ ਤੋਂ ਹਨਾ ਸਾਨੂੰ ਪਾ ਗਏ ਸੀਗੇ ਤੇ ਉਹ ਆਪ ਘਰੇ ਵਗ ਗਏ ਸੀ। ਇਹ ਤੋਂ ਬਾਅਦ ਕੋਈ ਵੀ ਨਹੀਂ ਗਾ ਹੈਗਾ ਗੁਰੂ ਘਰ 'ਚ, ਕੋਈ ਵੀ ਨਹੀਂ। ਤੇ ਸੁਬਾਹ ਸ਼ਾਮ ਆਉਂਦੇ ਆ, 4 ਵਜੇ ਆ ਗਏ ਸੀਗੇ ਤੇ ਸ਼ਾਮ ਨੂੰ ਵੀ ਆਉਂਦੇ ਆ, ਪਾਠ ਕਰਦੇ ਆ ਨਾ, ਸੇਵਾ ਕਰਦੇ ਹੈਗੇ ਤੇ ਵਾਪਸ ਚਲੇ ਜਾਂਦੇ ਆ।
ਲੈ ਬਾਈ ਜੀ, ਅੱਜ ਦੇ ਦਿਨ ਦਾ ਸਫ਼ਰ ਸ਼ੁਰੂ ਹੋ ਗਿਆ ਤੇ ਜੰਮੂ ਦਾ ਇਲਾਕਾ ਇਹ, ਤੇ ਜੰਮੂ ਇੱਥੋਂ ਹੈਗਾ 80 ਕੁ ਕਿਲੋਮੀਟਰ। ਦੇਖਦੇ ਆ ਸ਼ਾਮ ਤੱਕ ਪਹੁੰਚਿਆ ਜਾਊ ਕਿ ਨਾ। ਤੇ ਇੱਥੇ ਬਾਈ, ਇੱਥੇ ਵੀ ਲੋਕਾਂ ਨੇ ਕਣਕਾਂ ਹੀ ਬੀਜੀਆਂ, ਪਰ ਕਣਕਾਂ ਨਾ ਓਨੀਆਂ ਚੰਗੀਆਂ ਨਹੀਂ ਹੈਗੀਆਂ, ਕਣਕਾਂ ਦੇ ਕੱਦ ਛੋਟੇ ਹੀ ਹੈ। ਤੇ ਤੁਸੀਂ ਦਰਖਤ ਦੇਖੋਗੇ ਨਾ ਆਸੇ-ਪਾਸੇ, ਖੇਤਾਂ 'ਚ ਵੀ ਤੇ ਸੜਕਾਂ ਦੇ ਆਸੇ-ਪਾਸੇ ਵੀ ਜ਼ਿਆਦਾ ਅੰਬ ਦੇ ਦਰਖਤ ਆ ਗਏ। ਬੋਰ ਪੂਰਾ ਪਿਆ ਹੋਇਆ। ਤੇ ਚਾਹ ਜੇ ਅਸੀਂ ਪੀਤੀ ਨਹੀਂ ਗੀ, ਜਾ ਕੇ ਕਿਸੇ ਪਾਸੇ ਦੇਖਦੇ ਆ, ਚਾਹ ਚੂਹ ਪੀਂਦੇ ਆ।
ਚਾਹ ਪੀਣ ਵਾਸਤੇ ਰੁਕੇ ਆ ਬਾਈ, ਤੇ ਆਹ ਦਿਖਾਵਾਂ ਤੁਹਾਨੂੰ ਇੱਥੋਂ ਦੇ ਨਲਕੇ। ਦੇਖੋ ਤੁਸੀਂ ਜੰਮੂ ਏਰੀਏ ਦੇ ਵੀ ਹੈ ਤਾਂ ਨਲਕੇ ਵਰਗਾ ਨਲਕਾ ਹੀ, ਤੇ ਡੰਡੀ ਦੇਖੋ, ਨਿੱਕੀ ਜੀ ਡੰਡੀ ਹੈਗੀ ਹਨਾ। ਇਹ ਆਪਣੇ ਤਾਂ ਹੁਣ ਤਾਂ ਪੰਜਾਬ 'ਚ ਤਾਂ ਬਹੁਤ ਘੱਟ ਨਲਕੇ ਰਹਿ ਗਏ, ਮੋਟਰਾਂ ਮਾਟਰਾਂ ਲੱਗ ਗਈਆਂ ਨਾ, ਟੂਟੀ ਵਾਟਰ ਬਾਕਸ ਦਾ ਪਾਣੀ ਆਉਂਦਾ। ਇਹ ਬਾਈ ਸਿੱਧੇ ਉਹ ਮਗਰ ਡੱਗੀ ਦੇਖਦੇ ਹੋ ਨਾ, ਪੈਪ ਆਉਂਦੀ ਆ, ਉਹਦੇ ਨਾਲ ਅਟੈਚ ਕੀਤੇ ਹੋਏ ਆ। ਉਹ ਡੱਗੀ 'ਚ ਸਰਕਾਰੀ ਪਾਣੀ ਆਉਂਦਾਗਾ, ਠੀਕ ਆ। ਤੇ ਫਿਰ ਇਹ ਉਧਰੋਂ ਪਾਣੀ ਖਿੱਚ ਲੈਂਦੇ ਹੈਗੇ ਵੀ ਇਹ ਕਹਿੰਦੇ ਆਉਣ ਜਾਣ ਵਾਲਿਆਂ ਵਾਸਤੇ ਤੇ ਇਹਨਾਂ ਦੁਕਾਨਾਂ ਵਾਸਤੇ ਕੋਈ ਰਾਹਗੀਰੀ ਵੀ ਤੰਗ ਨਾ ਹੋਵੇ। ਤੇ ਆ ਸਾਈਕਲ ਖੜਾ ਗਾ ਆਈਸਕ੍ਰੀਮ ਵਾਲਾ, ਤੇ ਉਹਦੇ ਵਾਸਤੇ ਇਹ ਨਲਕੇ ਲੱਗੇ ਹੋਏ ਆ। ਜਿਵੇਂ ਬਾਈ ਆਪਾਂ ਪਠਾਨਕੋਟ ਲੰਘ ਕੇ ਜੰਮੂ ਏਰੀਏ 'ਚ ਵੜ ਜਾਂਦੇ ਆ ਹਨਾ, ਤਾਂ ਜੰਮੂ ਦੇ ਕਾਫੀ ਗਾਂਹ ਤੱਕ ਹਨਾ ਆ ਪੁਲ ਹੀ ਪੁਲ ਬਣੀ ਜਾਂਦੇ ਆ, ਹਰੇਕ ਜਗ੍ਹਾ ਤੇ ਪੁਲ ਦਾ ਕੰਮ ਚੱਲੀ ਜਾਂਦਾ ਗਾ। ਤੇ ਜਿਹੜੀ ਹੁਣ ਮਾੜੀ ਮੋਟੀ ਟ੍ਰੈਫਿਕ ਦੀ ਸਮੱਸਿਆ ਆਉਂਦੀ ਆ, ਵੈਸੇ ਤਾਂ ਇੰਨੀ ਹੈ ਨਹੀਂ ਗੀ, ਤੇ ਆਉਣ ਵਾਲੇ ਦਿਨਾਂ 'ਚ ਇਹ ਵੀ ਘਟ ਜਾਊਗੀ। ਸਾਰੇ ਧੁਰ ਤੋਂ ਲੈ ਕੇ ਧੁਰ ਪੁਲ ਬਣੀ ਜਾਂਦੇ ਆ ਬਾਈ, ਬਹੁਤ ਪੁਲ ਬਣੀ ਜਾਂਦੇ ਆ। ਜੰਮੂ ਰਹਿ ਗਿਆ ਬਾਈ ਸਾਡਾ 50 ਕਿਲੋਮੀਟਰ, ਉਹ ਅੱਗੇ ਵੀ ਲਿਖਿਆ ਵੀ ਹੋਇਆ 50, ਪਤਾ ਨਹੀਂ 54 ਗਾ। ਤੇ ਗਰਮੀ ਸੀਗੀ ਥੋੜੀ ਨਾ, ਰੈਸਟ ਕਰਨ ਰੁਕੇ ਸੀਗੇ 10 ਕੁ ਮਿੰਟ। ਸੰਦੀਪ ਕਹਿੰਦਾ ਮੇਰਾ ਸਾਈਕਲ ਭਾਰੀ ਵਾਲਾ ਚੱਲਦਾ, ਹੁਣ ਇਹ ਹਰਪਾਲ ਨਾਲ ਨਾ ਸਾਈਕਲ ਬਦਲਦਾ ਗਾ। ਚੱਲ ਹੁਣ ਲੱਗ ਜੂ ਪਤਾ ਸਾਈਕਲ ਭਾਰੀ ਚੱਲਦਾ ਕਿ ਕਿਵੇਂ ਚੱਲਦਾ ਗਾ। ਕੀ ਹਾਲ ਆ ਜੀ, ਠੀਕ ਹੋ ਜੀ?
बढ़िया सर, कहाँ से आए हो?
ਅਸੀਂ ਬਠਿੰਡੇ ਤੋਂ ਆਏ ਆ, ਪੰਜਾਬ ਤੋਂ ਜੀ।
सर कहाँ जा रहे हो भैया?
ਕਸ਼ਮੀਰ ਜਾ ਰਹੇ ਹਾਂ ਜੀ।
साइकिल पे?
ਹਾਂਜੀ, ਸਾਈਕਲ ਤੇ ਜੀ।
और बाकी?
ਵਧੀਆ ਜੀ, ਤੁਸੀਂ ਠੀਕ ਹੋ ਜੀ?
बढ़िया। और लाइव चल रहा है?
ਹਾਂਜੀ, ਆਪਣਾ ਆਹ ਚੈਨਲ ਆ ਜੀ, ਦੇਖ ਲਿਆ ਕਰੋ, ਠੀਕ ਹੈ ਜੀ।
अच्छा अच्छा, और कोई भैया से?
ਇਸ ਏਰੀਏ ਦੇ ਲੋਕ ਵੀ ਬਹੁਤ ਵਧੀਆ, ਬਾਈ ਨੇ ਸਾਡਾ ਚੈਨਲ ਵੀ ਆਪਦੇ ਨਾਲ ਜੋੜਿਆਗਾ, ਤੇ ਬਹੁਤ ਧੰਨਵਾਦ ਬਾਈ, ਠੀਕ ਆ।
ओके सर, ठीक है।
ਹਾਂ, ਜ਼ਰੂਰ ਮਿਲਾਂਗੇ ਗਾਂਹ ਅੱਗੇ ਜਾ ਕੇ, ਦੇਖਿਓ ਵੀਡੀਓ ਜ਼ਰੂਰ, ਠੀਕ ਆ।
ओके, आगे लक्ष्मी माता मंदिर आएगा, वहाँ पे रुक जाना।
ਹਾਂ, ਉੱਥੇ ਮੰਦਿਰ 'ਚ ਰੁਕਾਂਗੇ।
ओके भाई, thank you sir. Okay भैया।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।
ओके भैया, ठीक है।
ਚਲੋ ਮੁੰਡੇ, ਤੁਸੀਂ ਹੁਣ ਸਾਈਕਲ ਚੇਂਜ ਕਰ ਲਓ, ਕਿਹੜਾ ਕਿਹੜਾ ਚਲਾਉਣਾਗਾ, ਲੱਗ ਜੂ ਪਤਾ ਤੁਹਾਡੇ ਜ਼ੋਰਾਂ ਦਾ।
ये डालना ठीक है।
ਜ਼ਰੂਰ ਪਾਵਾਂਗੇ, ਜ਼ਰੂਰ ਪਾਵਾਂਗੇ ਜੀ। ਕਰੋ ਕਰਾਂ ਚੇਂਜ ਸਾਈਕਲ, ਮਿੰਟ ਮਾਰੋ। ਹਵਾ ਭਰਨ ਲੱਗੇ ਸੀ ਬਾਈ ਸਾਈਕਲ 'ਚ, ਆਹ ਡੰਡੀ ਜੀ ਨਾ ਲਹਿ ਕੇ ਡਿੱਗ ਪੈਂਦੀ ਆ, ਅਸੀਂ ਨਵੀਂ ਲਈ ਆ ਇਹ ਰਾਹ 'ਚੋਂ। ਪਹਿਲਾਂ ਵੀ ਇੱਕ ਇਹ ਸੀਗੀ ਨਾ, ਇਹਦੇ ਤੋਂ ਬੁੜਕ ਬੁੜਕ ਪਤਾ ਨਹੀਂ ਕਿਵੇਂ ਖੁੱਲ ਜਾਂਦੀ ਹੈ ਇਹ। ਹੁਣ ਅਸੀਂ ਬੈਗ 'ਚ ਪਾਈ ਆ ਤੇ ਬੈਗ 'ਚੋਂ ਮਸਾਂ ਲੱਭੀ ਹੈਗੀ। ਤੇ ਆਹ ਸਾਡੇ ਕੋਲ ਸਮਾਨ ਸੱਲਾ ਹੈਗਾ ਗਾ, ਆਹ ਦੇਖੋ ਨੂਣ ਮਿਰਚਾਂ, ਠੀਕ ਆ, ਟਿਫਨ ਟੂਫਨ ਤੇ ਨਾਲ ਕਿਤਾਬ ਵੀ ਹੈ, ਇਹ ਪੜ੍ਹਦਾ ਹੁੰਦਾ ਮੈਂ। ਤੇ ਆਹ ਸਾਡੇ ਗੈਸ ਆ ਗਏ, ਠੀਕ ਹੈ ਜੀ। ਤੇ ਬਾਕੀ ਹਜੇ ਇੱਕ ਇਹ ਸਮਾਨ ਗਾਂਹ ਜਾ ਕੇ ਜ਼ਰੂਰਤ ਪਊਗੀ ਸਾਨੂੰ ਇਹ ਸਮਾਨ ਦੀ। ਤੇ ਹਵਾ ਭਰ ਲਗੇ ਸਾਈਕਲ 'ਚ। ਜੰਮੂ ਹੈਗਾ ਜੀ 48 ਕਿਲੋਮੀਟਰ ਤੇ ਕਟਰਾ ਹੈਗਾ 94, ਉਧਮਪੁਰ 101, ਸ਼੍ਰੀਨਗਰ 336 ਕਿਲੋਮੀਟਰ ਹਜੇ।
ਬਾਬਾ ਜੀ ਸਾਈਕਲ ਬਦਲੇ ਸੀਗੇ ਤੇ ਮੁੰਡੇ ਦਾ ਭੁਲੇਖਾ ਫੇਰ ਵੀ ਨਿਕਲ ਗਿਆ।
ਪਿੱਛੇ ਹੀ ਨਿਕਲ ਗਿਆ, ਰੁਕ ਗਿਆ ਵਾ ਸੀ। ਮੈਂ ਬੈਠਾ ਸੀ, ਮੈਂ ਕਿਹਾ ਮੈਂ ਬੈਠਾ ਸੀ, ਮੈਂ ਕਿਹਾ ਮੰਦਰ ਪਿੱਛੇ ਪਿੱਛੇ ਤਾਂ ਨਹੀਂ ਰਹਿ ਗਿਆ।
ਆਏ ਹਾਏ ਹਾਏ ਸੱਜਣਾ ਤੇਰੇ ਬਹਾਨੇ ਨਹੀਂ ਮੁੱਕਦੇ।
ਬਹਾਨੇ ਕੀ ਲੈ ਮੈਂ ਅੱਜ ਕੱਲ ਕਿੰਨਾ।
ਮੰਦਰ 'ਚ ਬਾਈ ਆਰਾਮ ਕਰਨ ਵਾਸਤੇ ਰੁਕੇ ਸੀਗੇ ਤੇ ਨਾਲੇ ਫੋਨ ਚਾਰਜ ਕਰਨੇ ਸੀਗੇ। ਤੇ ਪੰਗਾ ਜਿਹੜੀ ਗੱਲ ਦਾ ਵੀ ਲਾਈਟ ਹੈ ਨਹੀਂ ਗੀ ਇੱਥੇ। 10 ਕਿਲੋਮੀਟਰ ਪਿੱਛੇ ਵੀ ਫੋਨ ਚਾਰਜ ਕਰਨ ਵਾਸਤੇ ਰੁਕੇ ਸੀ, ਉੱਥੇ ਵੀ ਲਾਈਟ ਹੈ ਨਹੀਂ ਸੀਗੇ। ਤੇ ਸਾਡੇ ਪਾਵਰ ਬੈਂਕ ਵੀ ਡਾਊਨ ਹੋ ਗਏ ਤੇ ਫੋਨ ਵੀ ਥੋੜ੍ਹੇ ਥੋੜ੍ਹੇ ਰਹਿ ਗਏ ਆ। ਅਸੀਂ ਸੈੱਟ ਕਰੀ ਬੈਠੇ ਆ ਸਿਸਟਮ। ਬੰਦੇ ਦੇਖੋ ਕਿਵੇਂ ਪਏ ਆ। ਤੇ ਲਾਈਟ ਹੈ ਨਹੀਂ ਪਰ ਪੰਗਾ, ਜਦੋਂ ਲਾਈਟ ਆ ਗਈ ਫੋਨ ਚਾਰਜ ਚੂਰਜ ਕਰਕੇ ਪਾਵਰ ਬੈਂਕ ਚਾਰਜ ਕਰਕੇ ਫਿਰ ਮੰਦਰ 'ਚੋਂ ਤੁਰਾਂਗੇ। ਜੰਮੂ ਤੋਂ 40 ਕਿਲੋਮੀਟਰ ਪਿੱਛੇ ਬਾਈ ਅਸੀਂ ਸਾਂਬਾ ਸ਼ਹਿਰ 'ਚ ਚੀਚੀ ਮਾਤਾ ਦੇ ਨਾ ਮੰਦਰ 'ਚ ਰੁਕੇ ਆਂਗੇ। ਚੀਚੀ ਦੇਵੀ ਮੰਦਰ ਦਾ ਨਾਂ ਹੈਗਾ, ਚੀਚੀ ਦੇਵੀ। ਤੇ ਜਿੰਨਾ ਕੁ ਇਤਿਹਾਸ ਦਾ ਮੈਨੂੰ ਪਤਾ ਲੱਗਿਆ ਹਨਾ, ਵੀ ਜਿਹੜਾ ਭਗਵਾਨ ਵੈਸ਼ਨੂੰ ਸੀਗਾ, ਠੀਕ ਆ, ਉਹਨੇ ਆਪਦੇ ਸੁਦਰਸ਼ਨ ਚੱਕਰ ਨਾਲ ਨਾ ਮਾਤਾ ਸਤੀ ਦੇ ਸਰੀਰ ਦੇ ਟੁਕੜੇ ਟੁਕੜੇ ਕਰਤੇ ਸੀਗੇ। ਤੇ ਜਿਹੜਾ ਸਭ ਤੋਂ ਮਤਲਬ ਕਿ ਆਪਣੇ ਸਰੀਰ ਦੇ ਉਂਗਲ ਹੁੰਦੀ ਹੈ ਛੋਟੀ ਚੀਚੀ, ਉਹ ਇੱਥੇ ਡਿੱਗੀ ਸੀ ਸਾਂਬਾ ਦੇ ਵਿੱਚ, ਤਾਂ ਕਰਕੇ ਇਹ ਮੰਦਰ ਦਾ ਨਾਂ ਚੀਚੀ ਦੇਵੀ ਮੰਦਰ ਪਿਆ ਗਾ। ਤੇ ਇੱਥੇ ਤੁਸੀਂ ਬਾਈ ਆਉਂਦੇ ਜਾਂਦੇ ਲੰਗਰ ਵੀ ਛਕ ਸਕਦੇ ਹੋ ਤੇ ਆਰਾਮ ਵੀ ਕਰ ਸਕਦੇ ਹੋਗੇ, ਤੇ ਰਾਤ ਕੱਟਣੀ ਆ ਤਾਂ ਰਾਤ ਵੀ ਕੱਟ ਸਕਦੇ ਹੋ। ਤੇ ਅਸੀਂ 2-2.5 ਘੰਟੇ ਇੱਥੇ ਆਰਾਮ ਕੀਤਾ ਤੇ ਲੰਗਰ ਵੀ ਛਕਿਆ, ਪਰ ਸਾਨੂੰ ਫੋਨ ਚਾਰਜ ਵਾਸਤੇ ਨਾ ਲਾਈਟ ਨਹੀਂ ਆਈ ਬਾਈ ਅੱਜ। ਬਹੁਤ ਟਾਈਮ ਦੀ ਲਾਈਟ ਦੀ ਵੇਟ ਕਰੀ ਜਾਂਦੇ ਆ, ਫੋਨ ਵੀ ਸਾਡੇ ਜਮਾ ਲੋ ਹੋਏ ਪਏ ਆ। ਤੇ ਹੁਣ ਗਾਂਹ ਚੱਲ ਕੇ ਦੇਖਦੇ ਆ ਕਿਸੇ ਪਾਸੇ। ਨਹਾ ਕੇ ਜੀ ਲੰਗਰ ਪ੍ਰਸ਼ਾਦਾ ਛਕ ਕੇ ਫੇਰ ਹੱਕਤੀਆਂ ਗਾਂਹ ਨੂੰ ਗੱਡੀਆਂ। ਤੇ ਹੁਣ ਅਸੀਂ ਉੱਥੇ ਰੁਕਣਾ ਬਾਈ, ਚਾਰਜਿੰਗ ਪੁਆਇੰਟ ਲੱਭਣਾ ਬਸ। ਸਭ ਤੋਂ ਜਿਹੜੀ ਮੇਨ ਗੱਲ ਹੈ ਚਾਰਜਿੰਗ, ਫੋਨ ਚਾਰਜ ਕਰਨੇ ਆ, ਪਾਵਰ ਬੈਂਕ ਚਾਰਜ ਕਰਨਾ। ਲਾਈਟ ਹਜੇ ਇੱਥੇ ਕਿਸੇ ਏਰੀਏ 'ਚ ਹੈ ਨਹੀਂ, ਪਿੱਛੇ ਵੀ ਬਹੁਤ ਪੁੱਛ ਕੇ ਆਏ, ਇੱਥੇ ਵੀ ਪੁੱਛ ਲਿਆ, ਪ੍ਰੋਬਲਮ ਆ ਕੋਈ ਲਾਈਟ 'ਚ। ਲਾਈਨਮੈਨ ਨਾਲ ਕਰਦੇ ਆ ਗੱਲ। ਸੋਨੀ ਜੀ, ਇਹ ਸਾਰਾ ਜੰਮੂ ਵਾਲਾ ਰੋਡ ਬਾਈ ਧੁਰ ਤੋਂ ਧੁਰ ਏਦਾਂ ਬਣ ਰਿਹਾ, ਜਿਹਦੇ ਨਾਲ ਟ੍ਰੈਫਿਕ ਬਹੁਤ ਘੱਟ ਹੋ ਜੂਗੀ। ਅੱਧ ਪਚੱਧਾ ਹੀ ਤਿਆਰ ਹੋਇਆ, ਇਹ ਆਉਣ ਵਾਲੇ ਟਾਈਮ 'ਚ ਤਿਆਰ ਹੋ ਜੂਗਾ। ਬਸ ਬਹੁਤ ਲੱਗੇ ਪਿਆ, ਥਾਂ ਥਾਂ ਤੇ ਤਿਆਰ ਕਰੀ ਜਾਂਦੇ ਹੈਗੇ। ਇਸ ਤਰ੍ਹਾਂ ਬਸ ਫਲਾਈਓਵਰ ਸਿੱਧਾ ਹੀ ਉੱਪਰ ਦੀ ਲੰਘ ਜਾਣਗੇ ਟਰੱਕ ਟਰੁੱਕ ਸਾਰਾ ਕੁਛ, ਲੋਕਲ ਥੱਲੇ ਦੀ। ਆ ਜਾ ਆ ਜਾ ਸਾਂਭੇ। ਅਰੇ ਆਲੇ ਹੈਲਮਟ ਹੀ ਬਾਹਲਾ ਸੋਹਣਾ ਲੱਗਦਾ, ਦੇਖੀ ਕਲੰਨ ਲੱਗਦਾ ਸਿਰੇ ਦਾ, ਦੇਖ ਐ ਨਾ ਲੂੰਬੜ ਲੱਗਦਾਗਾ। ਆਹ ਫੋਨ ਚਾਰਜ ਲਾ ਲਗੇ, ਬਾਈ ਤੋਂ ਪਰਮਿਸ਼ਨ ਲੈਤੀ ਹੈ ਦੁਕਾਨ ਵਾਲੇ ਤੋਂ, ਚਾਰਜ ਕਰ ਲਗੇ, ਫੋਨ ਜਮਾ ਬੰਦ ਹੋਣ ਵਾਲੇ ਆਗੇ। ਟਾਈਮ 6 ਵੱਜ ਗਏ ਬਾਈ ਤੇ ਇੱਕ ਵਾਰੀ ਸਾਡੇ ਫੋਨ ਚਾਰਜ ਹੋ ਗਏ, 80-80% ਫੋਨ ਚਾਰਜ ਕਰ ਲਏ। ਤੇ ਬਾਬਾ ਗਾਂਹ ਭਲੀ ਕਰੂਗਾ। ਤੇ ਕਿਸੇ ਰਹਿਣ ਦਾ ਇੰਤਜ਼ਾਮ ਕੋਈ ਭਾਲਦੇ ਆ ਕਿਸੇ ਪਾਸੇ, ਤੇ ਖਾਣ ਪੀਣ ਦਾ ਸਿਸਟਮ ਵੀ ਕਰਨਾ ਅੱਜ।
ਟ੍ਰੈਫਿਕ ਬਹੁਤ ਆ ਬਈ ਇਹ ਸ਼ਹਿਰ 'ਚ, ਬੜੀ ਬ੍ਰਾਹਮਣਾ ਸ਼ਹਿਰ ਹੈਗਾ, ਇਦਾਂ ਦਾ ਕੁਛ ਨਾ ਹੈਗਾ। ਆ ਜਾਓ, ਆ ਜਾਓ, ਆ ਜਾਓ ਦੋਸਤੋ, ਆ ਜਾਓ, ਆ ਜਾਓ। ਹਾਂ, ਹੁਣ ਥੋੜਾ ਠੀਕ ਹੈਗਾ। ਪਿੱਛੇ ਜਿਹੇ ਅੱਧਾ ਕਿਲੋਮੀਟਰ ਟ੍ਰੈਫਿਕ ਬਹੁਤ ਸੀਗੀ। ਇਹ ਦਿਲਾਂ ਦੇ ਆ ਮਹਿਰਮਾ। ਆ ਸਜਣਾ ਠੀਕ ਆ?
ਚਲੋ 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 ਚਲੋ।
ਆਪਾਂ ਹੁਣ ਲੱਭੀਏ ਕੋਈ ਜਗ੍ਹਾ, ਸ਼ਾਮ ਹੋ ਗਈ ਪੂਰੀ, ਰਹਿਣ ਲਈ ਟਿਕਾਣਾ ਲੱਭ ਗਏ ਕੋਈ ਟਿਕਾਣਾ। ਪੰਜਾਬੀ ਆ ਗਏ ਓਏ। ਔਲੀ ਚਾਰ ਕੜਿਆਂ ਵਾਲੀ ਆ। ਤੁਸੀਂ ਬੱਸਾਂ ਦੇਖੋ ਬਾਈ ਜੰਮੂ ਦੀਆਂ, ਪਿੱਦੀਆਂ ਪਿੱਦੀਆਂ ਆਈਆਂ, ਬਾਹਲੀਆਂ ਘੈਂਟ ਆ ਗਈਆਂ। ਇਹ ਫੜਾਈ ਹੋਣਾ ਕਿਤੇ ਪਹਾੜਾਂ 'ਚ, ਆਏ ਹਾਏ ਹਾਏ ਹਾਏ, ਭੁੱਕੀ ਦੇ ਦੋ ਤਿੰਨ ਕਾਰਡ ਖਾਦੇ ਹੋਣ ਤੇ ਸੰਦੀਪ ਆ ਬੱਸ ਫੜਾਈ ਹੋਵੇ ਪਹਾੜਾਂ 'ਚ।
ਮੈਂ ਕਹਣਾ ਫਿਰ ਤਾਂ ਥੱਲੇ ਹੀ ਲੱਭੂ,
ਹੈਂ, ਇੱਕ ਟਾਇਰ ਤੇ ਹੀ ਜਾਊਗੀ ਇਹ, ਕੁੱਕਦੀ ਦੇਖੀ ਜਾਈਂ ਤੂੰ।
ਤਾਂ ਥੱਲੇ ਹੀ ਲੱਭੂ।
ਬੰਦੇ ਦਾ ਅਸੀਂ ਸੋਫੀਆਂ ਬਾਈ, ਚਲ ਹਾਸੀ ਮਜ਼ਾਕ ਕਰ ਲਈਦਾ ਨਾ, ਸਾਰੀਆਂ ਗੱਲਾਂ ਹੀ ਕਰ ਲਈਦੀਆਂ ਹਾਸੀ ਮਜ਼ਾਕ ਵਿੱਚ ਇਹ ਸਭ ਕੁਛ A to Z। ਆ ਕੀ ਦੱਬੀ ਫਿਰਦੇ ਆ ਓਏ ਹਾਥੀ ਆ।
ਸਾਈਡ ਤੇ ਲਾਓ ਗੱਡੀ, ਸਾਈਡ ਤੇ, ਸਾਈਡ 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 ਸੇ ਸਰ ਜੀ। ਉਸਤਾਦ ਜੀ, ਕਿਹੜਾ ਸ਼ਹਿਰ ਹੈ ਇਹ? ਕੌਣ ਸਾ ਸ਼ਹਿਰ ਹੈ?
जम्मू।
ਜੰਮੂ। ਜੰਮੂ ਤਾਂ ਹਜੇ ਅੱਗੇ ਥੋੜਾ ਜਿਹਾ। ਇਹ ਸ਼ਹਿਰ ਕਿਹੜਾ ਗਾ ਇਹ?
ये है बड़ी ब्राह्मणा है।
ਬੜੀ ਬ੍ਰਾਹਮਣਾ, ਬੜੀ ਬ੍ਰਾਹਮਣਾ, ਠੀਕ ਹੈ ਬਾਈ।
इस पुल के आगे जम्मू लग जाएगा।
ਆ ਪੁਲ ਤੋਂ ਅੱਗੇ ਜੰਮੂ ਸ਼ੁਰੂ ਹੋ ਜਾਊਗਾ।
हाँ, यही पुल है ना आगे, जम्मू शुरू हो जाएगा।
ਹਾਂ ਹਾਂ ਹਾਂ, ਠੀਕ ਆ ਬਾਬਾ, ਓਕੇ, ਧੰਨਵਾਦ, ਗੁੱਡ ਲੱਕ।
ਬੋਤਲ ਸੀ ਕਰ ਲੈ ਪਾਣੀ ਵਾਲੀ।
ਗਰਮੀ ਜ਼ਿਆਦਾ ਬਾਈ ਤੇ ਗੂੰਦ ਕਤੀਰੇ ਵਾਲਾ ਪਾਣੀ
इसमें कम है,
ਲਓ ਬਾਈ।
इसमें नहीं, ਗੂੰਦ ਕਤੀਰਾ ਕਮ ਹੈ।
ਗੂੰਦ ਕਤੀਰਾ ਕਮ ਹੈ ਕਿਆ? ਟਾਈਮ ਬਾਈ 7:15 ਹੋ ਗਏ ਤੇ ਅਜੇ ਸਾਡੇ ਰਹਿਣ ਸਹਿਣ ਦਾ ਕੋਈ ਬੰਦੋਬਸਤ ਬਣਿਆ ਨਹੀਂਗਾ, ਦੇਖਦੇ ਫਿਰਦੇ ਆਂਗੇ।
ਲੈ ਵੀ ਸਾਨੂੰ ਉਸੇ ਸ਼ਹਿਰ ਦੇ ਵਿੱਚ ਬੜੀ ਬ੍ਰਾਹਮਣਾ ਜਿਹਦਾ ਨਾਂ ਗਾ, ਆਹ ਗੁਰਦੁਆਰਾ ਸਾਹਿਬ ਹੈਗਾ ਤੇ ਇੱਥੇ ਆਪਾਂ ਨੂੰ ਕਮਰਾ ਮਿਲ ਗਿਆ ਰਹਿਣ ਵਾਸਤੇ ਤੇ ਆਹ ਆਪਾਂ ਨੂੰ ਕਮਰਾ ਮਿਲਿਆਗਾ। ਫੋਨ ਫਾਨ ਅੱਜ ਚਾਰਜ ਕਰਕੇ ਪੂਰੇ ਸਵੇਰੇ ਫੇਰ ਨਿਕਲਾਂਗੇ। ਪੱਖਾ ਲੱਗਿਆ ਹੋਇਆ ਹੈਗਾ, ਵਧੀਆ ਪੂਰਾ ਖੁੱਲ੍ਹਾ ਡੁੱਲਾ ਕਮਰਾ ਗਾ। ਤੇ ਪਤਾ ਨਹੀਂ ਬਈ ਸਾਡੇ ਕਰਮਾਂ 'ਚ ਕਿੰਨੇ ਕੁ ਦਿਨ ਗੁਰੂ ਘਰ ਦੀਆਂ ਰੋਟੀਆਂ ਲਿਖੀਆਂ ਨਾ, ਕਿਉਂਕਿ ਆਥਣੇ ਜੇ ਲੱਭਦੇ ਲਾਉਂਦੇ ਲੱਭਦੇ ਲਵਾਉਂਦੇ ਅਸੀਂ, ਸਾਨੂੰ ਗੁਰੂ ਘਰ ਮਿਲ ਹੀ ਜਾਂਦਾ ਗਾ, ਜਾਂ ਮੰਦਿਰ ਮਿਲ ਜਾਂਦਾ ਜਾਂ ਗੁਰੂ ਘਰ ਮਿਲ ਜਾਂਦਾ। ਤੇ ਬਸ ਇੱਕ ਅੱਧਾ ਦਿਨ ਹੀ ਹੋਰ ਹੈਗਾ, ਫਿਰ ਐ ਨਹੀਂ ਪਤਾ ਤੰਬੂ ਆਪਾਂ ਨੂੰ ਲਾਉਣਾ ਹੀ ਪਿਆ ਕਰੂਗਾ, ਜਿਹੜਾ ਆਪਾਂ ਟੈਂਟ ਟੁੰਟ ਨਾਲ ਚੱਕੀ ਫਿਰਦੇ ਆ, ਪਿਛਲੇ ਸਾਲ ਦਾ ਲਿਆ ਹੋਇਆ ਗਾ ਤੇ ਉਹ ਹਜੇ ਤੱਕ ਵਰਤਿਆ ਕਿਤੇ ਨਹੀਂ ਗਾ। ਐਤਕੀ ਦੇਖਦੇ ਆਂਗੇ, ਹਜੇ ਹਫ਼ਤਾ ਹੋ ਗਿਆ, ਐਤਕੀ ਵੀ ਕਿਤੇ ਨਹੀਂ ਵਰਤਿਆ, ਗਾਂਹ ਵਰਤਾਂਗੇ। ਤੇ ਬਾਈ ਤੇ ਜਿਨ੍ਹਾਂ ਨੇ ਸਾਨੂੰ Facebook ਤੇ Instagram ਤੇ ਫੋਲੋ ਨਹੀਂ ਕੀਤਾ ਨਾ, ਤੇ ਉਧਰ ਵੀ ਭਰਾ ਬਣ ਕੇ ਕਰ ਲਓ, ਡਿਸਕ੍ਰਿਪਸ਼ਨ 'ਚ ਆਪਾਂ ਲਿੰਕ ਦਿੱਤਾ ਹੋਇਆ ਹੈਗਾ। ਉਧਰ ਵੀ ਬੜੀਆਂ ਵਧੀਆ ਹਨਾ ਕਮੈਂਟ ਕਰਦੇ ਆ ਰੀਲਾਂ ਤੇ ਲੋਕ ਵੀ ਬਾਈ ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ, ਸਾਰੇ ਪੁੱਛਦੇ ਹੈਗੇ। ਤੇ ਜਿਨ੍ਹਾਂ ਨੇ ਨਹੀਂ ਫੋਲੋ ਕੀਤਾ ਉਹ ਵੀ ਕਰ ਲਿਓ। ਤੇ ਕੱਲ੍ਹ ਨੂੰ ਬਾਈ ਆਪਾਂ ਪਹੁੰਚ ਜਾਂਗੇ ਜੰਮੂ, ਇੱਥੋਂ ਬਸ 5-7 ਕਿਲੋਮੀਟਰ ਹੀ ਦੂਰ ਰਹਿ ਗਿਆ ਗਾ, ਵੀ ਜੰਮੂ 'ਚ ਜਮਾਂ ਮੇਨ ਸਿਟੀ 'ਚ ਐਂਟਰ ਹੋ ਜਾਂਗੇ। ਤੇ ਇਸ ਤੋਂ ਬਾਅਦ ਆਪਾਂ ਵੀ ਆਹ ਜਿਹੜਾ ਹੁਣ ਸਾਈਕਲਾਂ ਸੂਕਲਾਂ ਤੁਰੇ ਫਿਰਦੇ ਆ ਨਾ, ਇਦਾਂ ਦੇ ਬਲੌਗ ਨਹੀਂ ਪਾਉਂਦੇ ਤੇ ਬੜੀ ਵਧੀਆ ਇਹਦੀ ਜਾਣਕਾਰੀ ਦਿਆ ਕਰਾਂਗੇ, ਕੁਛ ਨਾ ਕੁਛ ਨਵੀਂ ਚੀਜ਼ ਦਿਖਾਇਆ ਕਰਾਂਗੇ, ਕੁਛ ਨਾ ਕੁਛ ਉਹ ਸ਼ਹਿਰ ਦੀ, ਪਿੰਡ ਦੀ ਹੈ ਨਾ, ਜੋ ਵੀ ਉੱਥੇ ਹੋਇਆ ਕਰੂਗਾ ਉੱਦਾਂ ਦਾ ਵਧੀਆ ਚੀਜ਼ ਸਿਸਟਮ ਦਿਖਾਇਆ ਕਰਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।